ਸੋ ਪੰਜਾਬ ਵਿੱਚ ਖੁੱਲ ਗਈ ਹੈ ਹੁਣ ਬਹੁਤ ਸਸਤੇ ਰੇਟਾਂ ਉੱਤੇ ਵਿਦੇਸ਼ਾਂ ਨੂੰ ਭੇਜਣ ਵਾਲੇ ਸਮਾਨ ਦੀ ਦੁਕਾਨ।
ਪਿੰਨੀਆਂ, ਗੁੜ, ਆਹ ਬਿਸਕੁਟ ਹੋ ਗਏ ਜੀ। ਕਈਆਂ ਨੇ ਪੰਜੀਰੀ ਭੇਜਣੀ ਆ ਜੀ, ਦੇਸੀ ਘੇ ਜੀ, ਉਹ ਪੈਕ ਹੋਏ ਪਏ ਆ USA Canada ਦੇ।
ਫੋਨ ਕਰਕੇ ਕਹਿੰਦੇ ਤੁਹਾਡੇ ਪਿਕਅਪ ਕਰਨ ਦਾ ਹੈ ਅਰੇਂਜਮੈਂਟ?
ਜੀ ਸਰ, ਮੈਂ ਦੋ ਗੱਡੀਆਂ ਰੱਖੀਆਂ ਪਿਕਅਪ ਲਈ ਜੀ ਆਪਣੀਆਂ। ਇੱਥੋਂ 30-40 ਕਿਲੋਮੀਟਰ ਵੀ ਹੋਵੇ ਭਾਵੇਂ, ਫ੍ਰੀ ਆਫ ਕਾਸਟ ਸਰ।
ਓਨੇ ਦਾ ਸਮਾਨ ਨਹੀਂ ਸੀ ਹੁੰਦਾ ਜਿੰਨਾ courier ਦਾ ਖਰਚਾ ਆ ਜਾਂਦਾ ਸੀ। ਹੁਣ ਘੱਟ ਰੇਟਾਂ ਤੇ ਭੇਜਦੇ ਹੋ, ਕੀ ਵਜ੍ਹਾ?
ਜੇ ਮੰਨ ਲਓ ਸਰ, ਸਾਨੂੰ 700 ਰੁਪਈਆ ਰੇਟ ਆ ਨਾ DHL ਦਾ ਜੀ, 720 ਰੁਪਏ ਨੂੰ ਉਹਨਾਂ ਦੇ ਘਰ ਤੋਂ ਪਿਕ ਕਰ ਲਾਂਗੇ ਜੀ, 20 ਰੁਪਏ ਮਾਰਜਨ ਸਰ।
ਮਤਲਬ ਇਹ ਆਪਾਂ ਕਹਿ ਸਕਦੇ ਵੀ ਘੱਟ ਰੇਟ ਦੇ ਉੱਤੇ, ਘੱਟ ਪੈਸਿਆਂ ਦੇ ਉੱਤੇ ਤੁਸੀਂ ਜਿਹੜਾ ਸਮਾਨ ਆਪਣਾ ਵਿਦੇਸ਼ਾਂ ਨੂੰ ਭੇਜ ਸਕਦੇ ਹੋ। ਸਮਾਨ ਤੇ ਜਿਹੜਾ ਖਰਚ ਹੋਏਗਾ ਹੋਏਗਾ, ਭੇਜਣ ਤੇ ਤੁਹਾਡਾ ਖਰਚਾ ਨਹੀਂ ਆਏਗਾ ਲੋਕਾਂ ਨੂੰ। ਅਗਰ ਕਿਸੇ ਨੇ ਕੈਨੇਡਾ ਅਮਰੀਕਾ ਤੋਂ ਤੁਹਾਡੇ ਕੋਲ ਇੱਥੋਂ ਸਮਾਨ ਮੰਗਵਾਉਣਾ, ਕੀ ਟਾਈਮਿੰਗ ਕੀ ਹੈ, ਕਿੰਨੇ ਦਿਨਾਂ ਦੇ ਵਿੱਚ ਜਿਹੜਾ ਬੰਦੇ ਕੋਲੇ ਸਮਾਨ ਪਹੁੰਚ ਜਾਂਦਾ ਹੈ?
ਸਰ, DHL ਦਾ 4 ਤੋਂ 5 ਦਿਨ ਦਾ ਪ੍ਰੋਸੈਸ ਆ। ਤੁਸੀਂ ਮੰਗਲਵਾਰ ਮੈਨੂੰ ਸਮਾਨ ਦਿਓ, ਵੀਰਵਾਰ ਨੂੰ ਡਿਲੀਵਰੀ ਹੋ ਜੀ।
ਕਿੱਥੇ ਕਿੱਥੇ ਤੁਹਾਡੀ ਬ੍ਰਾਂਚ ਹੈ, ਕਿੱਥੇ ਹੈੱਡ ਆਫਿਸ ਹੈ?
ਬੰਗਿਆ ਮੇਨ ਹੈੱਡ ਆਫਿਸ ਬੰਗਿਆ ਆ, ਮਾਲਪੁਰ ਪਹਿਲਾ ਨੰਬਰ, ਫਿਰ ਉਸ ਤੋਂ ਬਾਅਦ ਜੀ ਅਪਰਾ, ਫਿਰ ਗੜਸ਼ੰਕਰ, ਫਿਰ ਉਸ ਤੋਂ ਬਾਅਦ ਹੁਣ ਅਸੀਂ ਨਵਾਂ ਸਟਾਰਟ ਕੀਤਾ ਸੋਮਵਾਰ ਨਵਾਂ ਸ਼ਹਿਰ।
ਪਰ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਪਿੰਨੀਆਂ ਜਿਹੜੀਆਂ ਪੈਕ ਹੋ ਰਹੀਆਂ ਨੇ, ਗੁੜ ਹੈ, ਬਿਸਕੁਟ ਹੈ। ਇਹ ਕੈਨੇਡਾ ਜਾਣਾ ਹੈ ਔਰ ਜਾਣਾ ਬਹੁਤ ਘੱਟ ਰੇਟ ਤੇ ਹੈ, ਜਾਣਾ ਭੰਗੂ courier ਸਰਵਿਸ ਰਾਹੀਂ ਹੈ। ਰੇਟ ਇੰਨੇ ਵਾਜਬ ਹੈ ਕਿ ਤੁਹਾਨੂੰ ਸਮਾਨ ਭੇਜਣ ਦੇ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਏਗੀ, ਕੋਈ ਤੁਹਾਡਾ ਖਰਚਾ ਵੀ ਬਹੁਤਾ ਨਹੀਂ ਆਏਗਾ ਔਰ ਬਹੁਤ ਘੱਟ ਸਮੇਂ ਦੇ ਵਿੱਚ, ਜੇ 5-4 ਦਿਨਾਂ ਦੇ ਵਿੱਚ ਤੁਹਾਡੇ ਬੱਚਿਆਂ ਕੋਲ ਜਿਹੜੀਆਂ ਇਹ ਪਿੰਨੀਆਂ ਪਹੁੰਚ ਜਾਣਗੀਆਂ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਪਹਿਲੀ ਜਿਹੜੀ ਇੱਕ ਦੁਕਾਨ ਖੁੱਲੀ courier ਦੀ, ਜਿਹੜੀ ਬਹੁਤ ਘੱਟ ਰੇਟਾਂ ਉੱਤੇ ਵਿਦੇਸ਼ਾਂ ਨੂੰ ਸਮਾਨ ਭੇਜਦੀ ਹੈ। ਸੋ ਸਾਡੇ ਨਾਲ ਨੇ ਇਸ ਦੁਕਾਨ ਦੇ ਮਾਲਕ ਭੰਗੂ ਸਾਹਿਬ। ਭੰਗੂ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਸਾਡੇ ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ। ਭੰਗੂ ਸਾਹਿਬ, ਮੈਂ ਦੇਖਿਆ ਬਾਜ਼ਾਰਾਂ ਦੇ ਵਿੱਚ, ਪਿੰਡਾਂ ਵਿੱਚ ਬੜੇ ਬੋਰਡ ਲੱਗੇ ਹੋਏ ਨੇ, DHL courier, ਬੜੇ ਘੱਟ ਰੇਟਾਂ ਤੇ ਸਮਾਨ ਭੇਜਿਆ ਜਾਂਦਾ ਹੈ। ਕੀ ਹੈ ਤੇ ਕਿੱਥੇ ਕਿੱਥੇ ਪਹਿਲਾਂ ਤਾਂ ਸਮਾਨ ਭੇਜਦੇ ਹੋ? ਕੀ ਜਿਹੜਾ ਸਸਤੇ ਰੇਟ ਦਾ ਇੱਕ ਜਿਹੜਾ ਤੁਸੀਂ ਆਫਰ ਲਿਆਂਦੀ ਹੈ ਕਿ ਲੋਕਾਂ ਦੇ ਲਈ? ਬਹੁਤ ਸਾਰੇ ਪਹਿਲਾਂ ਸਮਾਨ ਭੇਜਦੇ ਸੀ, ਕਾਫੀ ਕਾਫੀ ਪੈਸੇ, ਓਨੇ ਦਾ ਸਮਾਨ ਨਹੀਂ ਸੀ ਹੁੰਦਾ ਜਿੰਨਾ courier ਦਾ ਖਰਚਾ ਆ ਜਾਂਦਾ ਸੀ। ਹੁਣ ਘੱਟ ਰੇਟਾਂ ਤੇ ਭੇਜਦੇ ਹੋ, ਕੀ ਵਜ੍ਹਾ ਹੈ, ਕਿੱਥੇ ਕਿੱਥੇ ਭੇਜਦੇ ਹੋ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਪਲੀਜ਼।
ਸਰ, ਤਕਰੀਬਨ ਆਲਮੋਸਟ ਆਲ ਵਰਲਡ ਜੀ, ਵਿਸ਼ਵ ਵਿੱਚ, ਹਾਂਜੀ ਹਾਂਜੀ। USA Canada ਦਾ ਸਾਡੇ ਕੋਲ ਬਹੁਤ ਵਧੀਆ ਰੇਟ ਆ ਜੀ।
ਜੀ।
ਨਿਊਜ਼ੀਲੈਂਡ ਆਸਟ੍ਰੇਲੀਆ ਦਾ ਬਹੁਤ ਵਧੀਆ ਜੀ। ਇੰਗਲੈਂਡ ਦਾ ਬਹੁਤ ਵਧੀਆ ਜੀ। ਤੁਸੀਂ ਆਓ, ਇੱਕ ਵਾਰੀ ਵਿਜ਼ਿਟ ਕਰੋ ਸਾਡੇ ਕੋਲ। ਮੈਂ ਆਪਣੀ ਆਡੀਅੰਸ ਨੂੰ, ਆਪਣੇ ਸਰੋਤਿਆਂ ਨੂੰ, ਆਲੇ ਦੁਆਲੇ ਜਿੰਨੇ ਵੀ ਸਾਡੇ ਵੀਰ ਭਰਾ ਆ, ਮੇਰੇ ਇਲਾਕੇ ਦੇ ਬੰਗਾ, ਨਵਾਂ ਸ਼ਹਿਰ, ਰੋਪੜ, ਫਗਵਾੜਾ, ਜਲੰਧਰ, ਨਕੋਦਰ, ਫਿਲੌਰ, ਜਿੱਥੇ ਤੱਕ ਆਪਣੀ ਰੇਂਜ ਆ, ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਡਿਸਕਾਊਂਟ ਦੇਵਾਂਗੇ ਜੀ।
ਭੰਗੂ ਸਾਹਿਬ, ਜਿਵੇਂ ਮੈਂ ਦੇਖ ਰਿਹਾ ਕਿ ਆ ਪਿੰਨੀਆਂ ਆ, ਬਿਸਕੁਟ ਹੈ, ਜਿਹੜੀ ਕਿ ਇਹ ਮਤਲਬ ਕਿਹੜੀ ਕਿਹੜੀ ਚੀਜ਼ ਜਿਹੜੀ ਤੁਸੀਂ ਭੇਜਦੇ ਹੋ? ਕੋਈ ਇਦਾਂ ਦੀਆਂ ਚੀਜ਼ਾਂ ਵੀ ਹੈ ਜਿਹੜੀਆਂ ਜਿਨ੍ਹਾਂ ਤੇ ਬੈਨ ਵੀ ਹੈ ਵੀ ਤੁਸੀਂ ਨਹੀਂ ਭੇਜ ਸਕਦੇ? ਪਹਿਲੀ ਗੱਲ ਤਾਂ ਇਹ ਆ।
ਜੀ ਸਰ, ਜਿਹੜੀਆਂ ਬੈਨ ਆ ਜੀ, ਉਹ ਪਾਸਪੋਰਟ ਹੋ ਗਿਆ, ਸਿਮ ਕਾਰਡ ਹੋ ਗਈ, ਬੀ ਹੋ ਗਏ ਤੇ ਪਰਫਿਊਮ ਹੋ ਗਿਆ, ਨੇਲ ਪੇਂਟ ਹੋ ਗਈ, ਹੋਰ ਕਾਫੀ ਇਦਾਂ ਦੇ ਕੋਈ ਗਲਤ ਕੰਮ ਵੀ ਬਹੁਤ ਕਰਦੇ ਆਪਾਂ, ਉਹ ਚੀਜ਼ ਨਹੀਂ। ਬਸ ਜੋ ਖਾਣ ਪੀਣ ਦਾ ਬਿਸਕੁਟ, ਪਿੰਨੀਆਂ, ਗੁੜ, ਦੇਸੀ ਘੇ, ਕੱਪੜੇ ਤੇ ਭਾਂਡੇ, ਜਿਹੜਾ ਆਮ ਯੂਜ਼ ਬੱਚੇ ਬਾਹਰ ਕਰ ਸਕਣ ਜੀ।
ਜਿਵੇਂ ਭੰਗੂ ਸਾਹਿਬ ਤੁਸੀਂ ਦੱਸਿਆ ਕਿ ਜਿਹੜੀਆਂ ਚੀਜ਼ਾਂ ਬੈਨ ਹੈ, ਨਹੀਂ ਜਾ ਸਕਦੀਆਂ, ਉਸ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਸਰਦੀਆਂ ਦਾ ਸੀਜ਼ਨ ਹੈ, ਬੱਚੇ ਯਾਰ ਵਿਦੇਸ਼ਾਂ 'ਚ ਬੈਠੇ ਨੇ, ਕੈਨੇਡਾ ਬੈਠਾ ਕੋਈ, ਇੰਗਲੈਂਡ ਬੈਠਾ, ਅਮਰੀਕਾ ਬੈਠਾ ਆ, ਕਿਸੇ ਵੀ ਦੇਸ਼ 'ਚ ਬੈਠਾ ਹੈ, ਉਹ ਅੱਜ ਕੱਲ੍ਹ ਮਾਪਿਆਂ ਦੀ ਚਾਹ ਹੁੰਦਾ ਕਿ ਪਿੰਨੀਆਂ ਭੇਜੀਏ, ਬਿਸਕੁਟ ਭੇਜੀਏ, ਇੱਦਾਂ ਦੀ ਚੀਜ਼ਾਂ ਵੀ ਭੇਜਦੇ ਹੋ? ਜਿਵੇਂ ਆਹ ਦੇਖ ਰਿਹਾ ਮੈਂ ਤੁਹਾਡੇ ਕੋਲ ਆ ਪਿਆ ਸਮਾਨ, ਇਹ ਵੀ ਭੇਜਦੇ ਹੋ?
ਜੀ ਜੀ ਸਰ ਜੀ, ਪਿੰਨੀਆਂ, ਗੁੜ, ਆਹ ਬਿਸਕੁਟ ਹੋ ਗਏ ਜੀ, ਕਈਆਂ ਨੇ ਪੰਜੀਰੀ ਭੇਜਣੀ ਆ ਜੀ, ਦੇਸੀ ਘੇ ਜੀ, ਉਹ ਪੈਕ ਹੋਏ ਪਏ ਆ USA, Canada ਦੇ। ਇਹ ਸ਼ਾਮ ਨੂੰ DHL ਦੀ ਗੱਡੀ ਆਏਗੀ ਜੀ। ਅਸੀਂ ਸਾਰਾ ਆਲਰੇਡੀ ਇੱਥੋਂ ਆਪਣਾ ਪ੍ਰੋਸੈਸ ਰੈਡੀ ਕਰ ਦਿੱਤਾ। 3 ਤੋਂ 4 ਦਿਨਾਂ ਦੇ ਵਿੱਚ DHL ਦੀ ਸਰਵਿਸ ਆ ਜੀ ਕੈਨੇਡਾ ਅਮਰੀਕਾ ਦੀ, 3 ਤੋਂ 4 ਦਿਨਾਂ ਵਿੱਚ ਪਹੁੰਚ ਜਾਣਾ ਸਮਾਨ ਜੀ। ਠੀਕ ਹੈ ਜੀ। ਆ ਬਾਕੀ ਨਿਊਜ਼ੀਲੈਂਡ, ਆਸਟ੍ਰੇਲੀਆ ਜੀ, ਇੱਦਾਂ ਹੀ ਆਈ ਜਾਂਦੇ ਵੀਰ ਭਰਾ ਆਪਣੇ।
ਮਤਲਬ ਕਹਿਣ ਦਾ ਭਾਵ ਹੈ ਦੇਸ਼ ਦੇ ਵਿਦੇਸ਼ ਦੇ ਕਿਸੇ ਕੋਨੇ ਵਿੱਚ ਵੀ ਚਾਹੇ ਕੋਈ ਵੀ ਕਿਤੇ ਬੈਠਾ ਹੈ, ਕੋਈ ਰਿਸ਼ਤੇਦਾਰ ਬੈਠਾ, ਭੈਣ ਭਰਾ ਬੈਠੇ, ਬੱਚੇ ਬੈਠੇ ਆ, ਭੇਜ ਸਕਦੇ ਹੋ।
ਜੀ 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 ਸਰ, ਜੀ ਜੀ ਸਰ, ਜੀ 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 ਸਰ।
ਤੇ ਗੱਲ ਇਹ ਹੈ ਵੀ ਜਿੱਦਾਂ ਤੁਸੀਂ ਕਹਿੰਦੇ ਭੇਜ ਸਕਦੇ ਹੋ, ਇਹਦੇ ਵਿੱਚ ਦੱਸਿਆ ਵੀ ਆਹ ਚੀਜ਼ਾਂ ਨਹੀਂ ਭੇਜ ਸਕਦੀਆਂ, ਆਹ ਭੇਜ ਸਕਦੇ ਆ। ਬਹੁਤ ਸਾਰੇ ਹੁੰਦੇ ਲੜਕੀਆਂ ਕੱਪੜੇ ਮੰਗਾਉਂਦੇ ਆ, ਜਿਵੇਂ ਕਹਿੰਦੇ ਫੈਂਸੀ ਕੱਪੜੇ ਇੱਥੋਂ ਭੇਜੋ, ਉੱਧਰ ਮਹਿੰਗੇ ਆ, ਇੱਧਰ ਸਸਤੇ ਆ। ਸੋ ਉਹ ਵੀ ਪ੍ਰੋਸੀਜਰ ਕਿਹੜੀ ਕਿਹੜੀਆਂ ਚੀਜ਼ਾਂ, ਉਹਦੇ ਵਿੱਚ ਵੀ ਕੋਈ ਬੈਨ ਹੈ ਜਾਂ ਸਾਰੀਆਂ ਚੀਜ਼ਾਂ ਭੇਜ ਸਕਦੇ ਹੋ?
DHL ਦੇ ਵਿੱਚ ਤਾਂ ਸਾਰਾ ਸਰ ਜਿਹੜੀਆਂ ਆਹ ਚੀਜ਼ਾਂ ਤਾਂ ਨਾਰਮਲ ਆ ਜੀ। DHL 'ਚ ਕੋਈ ਦਿੱਕਤ ਨਹੀਂ ਹੈਗੀ, fedex ਵਿੱਚ ਕੋਈ ਦਿੱਕਤ ਨਹੀਂ ਹੈਗੀ ਜੀ, UPS 'ਚ ਕੋਈ ਦਿੱਕਤ ਨਹੀਂ ਹੈਗੀ ਜੀ, ਸੈਲਫ ਦੀਆਂ ਸਰਵਿਸ 'ਚ ਕੋਈ ਦਿੱਕਤ ਨਹੀਂ। ਜਿਹੜੀਆਂ ਮੈਂ ਪਹਿਲਾਂ ਦੱਸ ਕੇ ਹਟਿਆ, ਨੇਲ ਪੇਂਟ ਹੋ ਗਿਆ, ਪਰਫਿਊਮ ਹੋ ਗਿਆ, ਸੀਡ ਹੋ ਗਿਆ, ਬੀ ਹੋ ਗਏ ਜਿਹੜੇ ਆਪਣੇ, ਅਤੇ ਉਸ ਤੋਂ ਬਾਅਦ ਜੀ ਸਿੰਮਾਂ ਹੋ ਗਈਆਂ ਮੋਬਾਇਲ ਦੀਆਂ, ਬਾਕੀ ਪਾਸਪੋਰਟ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਨੂੰ ਅਸੀਂ ਨਹੀਂ ਰੈਫਰੈਂਸ ਦਿੰਦੇ ਜੀ। ਬਾਕੀ ਬਹੁਤ ਕਰਦੇ ਆ, ਪਰ ਆਪਾਂ ਨਹੀਂ ਕਰਦੇ ਜੀ। ਬਾਕੀ ਕਈ ਇੱਦਾਂ ਦੇ ਪਾਊਡਰ ਚੀਜ਼ਾਂ ਹੁੰਦੀਆਂ, ਕੋਈ ਕੋਈ ਨਸ਼ੀਲੀ ਪਦਾਰਥ ਵੀ ਹੁੰਦਾ ਆ, ਉਹ ਅਸੀਂ ਵੀ ਦੇਖ ਕੇ ਚੈੱਕ ਕਰਕੇ ਐਨ ਪ੍ਰੋਪਰ ਇੱਕ ਇੱਕ ਚੀਜ਼ ਚੈੱਕ ਕਰਕੇ ਅਸੀਂ ਪ੍ਰੋਪਰ ਹੀ ਤਰੀਕੇ ਨਾਲ ਫਿਰ ਭੇਜਦੇ ਹਾਂ ਜੀ।
ਜੇ ਕਿਸੇ ਨੇ ਦਵਾਈ ਭੇਜਣੀ ਹੋਵੇ ਬਕਾਇਦਾ ਉਹਦੀ ਡਾਕਟਰ ਦੀ ਲਿਸਟ ਦੇ ਦਿਓ ਤਾਂ ਹੀ ਭੇਜਦੇ ਆ।
ਜੀ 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 ਸਰ ਜੀ।
ਤੇ ਜਿੱਦਾਂ ਤੁਹਾਡੀ ਦੁਕਾਨ ਤੇ ਮੈਂ ਦੇਖ ਰਿਹਾ ਸਮਾਨ ਕਾਫੀ, ਕੱਪੜੇ ਵੀ ਪਏ ਆ, ਪਿੰਨੀਆਂ ਪਈਆਂ, ਬਹੁਤ ਸਾਰੇ ਲੋਕ ਜਿਹੜੇ ਆ ਨਹੀਂ ਸਕਦੇ, ਜੇ ਤੁਹਾਨੂੰ ਫੋਨ ਕਰਕੇ ਕਹਿਣ ਤੇ ਤੁਹਾਡੇ ਪਿਕਅਪ ਕਰਨ ਦਾ ਹੈ ਅਰੇਂਜਮੈਂਟ ਕਿ ਤੁਸੀਂ ਘਰ ਤੋਂ
ਜੀ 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 ਸਰ, ਮੈਂ ਦੋ ਗੱਡੀਆਂ ਰੱਖੀਆਂ ਪਿਕਅਪ ਲਈ ਜੀ ਆਪਣੀਆਂ, ਦੋ ਮੁੰਡੇ ਪਿਕਅਪ ਕਰਨ ਜਾਂਦੇ ਆ ਜੀ।
ਇੱਥੋਂ ਤੁਸੀਂ?
ਮੈਂ ਖੁਦ ਵੀ ਜਾਂਦਾ ਜੀ, ਜੇ ਮੇਰੇ ਲਾਗੇ ਛਾਗੇ ਹੋਵੇ ਜਾਂ ਕੋਈ ਸੱਜਣ ਭਰਾ ਵਧੀਆ ਹੋਵੇ ਆਪਣਾ ਪ੍ਰੇਮੀ, ਮੈਂ ਖੁਦ ਆਪ ਜਾਂਦਾ ਜੀ, ਪਿਕਅਪ ਕਰਕੇ ਆਈਦਾ ਉਹਨਾਂ ਦੇ ਘਰੇ, ਚਾਹ ਪੀ ਕੇ ਆਈਦੀ ਨਾਲੇ ਜੀ।
ਓਕੇ।
ਠੀਕ ਹੈ ਜੀ।
ਤੇ ਜਿਵੇਂ ਜਿਵੇਂ ਤੁਸੀਂ ਦੱਸਿਆ ਕਿ ਪਿਕਅਪ ਕਰਨ ਦਾ ਸਮਾਨ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਘਰ ਚੋਂ ਲੈ ਕੇ ਆਣਾ, ਨੇ ਫੀਸ ਪਾ ਦੇਣੀ ਹੈ ਤੁਹਾਡੇ courier ਵਿੱਚ, ਕੋਈ ਇਦਾਂ ਦਾ ਖਰਚਾ ਵੀ ਉਹਦੇ ਵਿੱਚ?
ਅਤੇ ਨਹੀਂ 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 ਭਾਜੀ, ਕਦੀ ਵੀ ਨਹੀਂ, ਕਦੀ ਵੀ ਨਹੀਂ sir.
Free of cost?
Free of cost sir, free of cost. ਇੱਥੋਂ 30 40 ਕਿਲੋਮੀਟਰ ਵੀ ਹੋਵੇ ਭਾਵੇਂ, ਫ੍ਰੀ ਆਫ ਕਾਸਟ ਸਰ।
ਤੇ ਭੰਗੂ ਸਾਹਿਬ, ਜਿਵੇਂ ਤੁਹਾਡੇ ਆਪਾਂ ਬ੍ਰਾਂਚਾਂ ਦੀ ਗੱਲ ਕਰੀਏ ਬਹੁਤ ਸਾਰੇ, ਜਿੱਦਾਂ ਹੁਣ ਕਿੱਥੇ ਕਿੱਥੇ ਤੁਹਾਡੀ ਬ੍ਰਾਂਚ ਹੈ, ਕਿੱਥੇ ਹੈੱਡ ਆਫਿਸ ਹੈ, ਇਹ ਵੀ ਸਾਡੇ ਦਰਸ਼ਕ ਜਾਣਨਾ ਚਾਹੁੰਦੇ, ਕਿਉਂਕਿ ਬਹੁਤ ਸਾਰੇ ਬੰਗਿਆਂ ਤੋਂ ਦੂਰ ਦੇ ਵੀ ਹੋਣਗੇ, ਕੋਈ ਕਿਤੇ ਦਾ ਹੋਏਗਾ। ਜੇ ਨੇੜੇ ਕੋਈ ਨੀਅਰੈਸਟ ਜਿਹੜੀਆਂ ਬ੍ਰਾਂਚਾਂ, ਉਹ ਕਿੱਥੇ ਕਿੱਥੇ ਨੇ ਤੁਹਾਡੀ?
ਸਰ, ਮਾਲਪੁਰ ਜੀ, ਸਟਾਰਟਿੰਗ ਮੈਂ ਉੱਥੋਂ ਸ਼ੁਰੂ ਕੀਤਾ ਸੀ ਕੰਮ, ਠੀਕ ਹੈ ਜੀ। ਮਾਲਪੁਰ ਪਹਿਲਾ ਨੰਬਰ, ਫਿਰ ਉਸ ਤੋਂ ਬਾਅਦ ਜੀ ਅਪਰਾ, ਫਿਰ ਗੜਸ਼ੰਕਰ। ਗੜਸ਼ੰਕਰ 'ਚ ਬਹੁਤ ਮੇਰੇ ਕਸਟਮਰ ਆ ਸਰ। ਫਿਰ ਉਸ ਤੋਂ ਬਾਅਦ ਹੁਣ ਅਸੀਂ ਨਵਾਂ ਸਟਾਰਟ ਕੀਤਾ ਸੋਮਵਾਰ ਨਵਾਂ ਸ਼ਹਿਰ। ਨਵਾਂ ਸ਼ਹਿਰ ਤੋਂ ਸਾਨੂੰ ਬਹੁਤ ਕਾਲ ਆ ਰਹੀ ਸੀਗੀ, ਅਸੀਂ ਫਿਰ ਉੱਥੇ ਨੂੰ ਸਰਵਿਸ ਪ੍ਰੋਵਾਈਡ ਕਰਾਤੀ ਸਰ। ਉੱਥੇ ਹੀ ਮੇਰਾ ਸਟਾਫ ਦੇਖ ਰਿਹਾ ਜੀ।
ਹੋਰ ਕਿੱਥੇ ਕਿੱਥੇ ਬ੍ਰਾਂਚ ਤੁਹਾਡੀ?
ਹੋਰ ਸਰ, ਇੱਥੇ ਆਪਣਾ ਬੰਗਿਆ, ਮੇਨ ਹੈੱਡ ਆਫਿਸ ਬੰਗਿਆ ਆ। ਅਗਲਾ ਟਾਰਗੇਟ ਸਾਡਾ ਪਖਵਾੜਾ ਜੀ।
ਖਰਚੇ ਦੀ ਗੱਲ ਆਉਂਦੀ ਹੈ ਕਿ ਅੱਗੇ ਜਿੱਦਾਂ ਹੁੰਦਾ ਸੀ, 100 ਰੁਪਏ ਦਾ ਸਮਾਨ ਸੀ ਤਾਂ 150 ਰੁਪਏ courier ਲੱਗ ਜਾਂਦਾ ਸੀ, ਹੁਣ ਕਿੰਨਾ ਕੁ ਵਾਜਬ ਜਿਹੜਾ ਚੱਲ?
ਸਿਰਫ ਜੇ ਮੰਨ ਲਓ ਸਰ, ਸਾਨੂੰ 700 ਰੁਪਈਆ ਰੇਟ ਹੈ ਨਾ DHL ਦਾ ਜੀ, 720 ਰੁਪਏ ਨੂੰ ਉਹਨਾਂ ਦੇ ਘਰ ਤੋਂ ਪਿਕ ਕਰ ਲਾਂਗੇ ਜੀ। 20 ਰੁਪਏ ਮਾਰਜਨ ਸਿਰਫ ਪ੍ਰਤੀ ਕਿਲੋ, ਬਹੁਤ ਘੱਟ। ਫਿਰ ਸਾਨੂੰ GST ਪੈਂਦਾ ਆ, ਉਹਤੇ ਉੱਤੇ ਰੱਖ ਕੇ 20 ਰੁਪਏ ਮਾਰਜਨ।
ਆ ਦੇਖ ਰਿਹਾ ਮੈਂ ਤੁਹਾਡੇ ਕੋਲ ਆ ਪਿਆ ਸਮਾਨ, ਇਹ ਵੀ ਭੇਜਦੇ ਹੋ? ਅਗਰ ਕਿਸੇ ਨੇ ਕੈਨੇਡਾ America ਤੋਂ ਤੁਹਾਡੇ ਕੋਲ ਇੱਥੋਂ ਸਮਾਨ ਮੰਗਵਾਉਣਾ, ਕੀ ਟਾਈਮਿੰਗ ਕੀ ਹੈ, ਕਿੰਨੇ ਦਿਨਾਂ ਦੇ ਵਿੱਚ ਜਿਹੜਾ ਬੰਦੇ ਕੋਲ ਸਮਾਨ ਪਹੁੰਚ ਜਾਂਦਾ ਹੈ?
DHL ਦਾ 4 ਤੋਂ 5 ਦਿਨ ਦਾ ਪ੍ਰੋਸੈਸ ਆ। ਜੇ ਰਸ਼ ਜ਼ਿਆਦਾ ਹੋਵੇ ਫਿਰ ਹਫਤਾ ਲੱਗ ਜਾਂਦਾ ਜੀ।
ਮਤਲਬ ਟਾਈਮਿੰਗ ਦੇ ਉੱਤੇ ਕੋਈ ਤੇ ਰਸ਼ ਹੋਵੇ ਫਿਰ 1 ਵੀਕ ਮੈਕਸਿਮਮ, 1 ਵੀਕ ਹੈ ਮਿਨੀਮਮ ਜਿਹੜਾ ਘੱਟ ਤੋਂ ਘੱਟ?
One week. ਮਿਨੀਮਮ 2 ਦਿਨਾਂ 'ਚ ਵੀ ਹੋ ਜਾਂਦੀ ਸਰ DHL 'ਚ ਜੀ। ਤੁਸੀਂ ਮੰਗਲਵਾਰ ਮੈਨੂੰ ਸਮਾਨ ਦਿਓ, ਵੀਰਵਾਰ ਨੂੰ ਡਿਲੀਵਰੀ ਹੋ ਜਾਂਦੀ DHL।
ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਏਜੰਸੀ ਹੈ ਤੁਹਾਡੇ ਕੋਲ ਜਿਹੜੀ ਹੈ?
ਮੇਰੇ ਕੋਲ ਸਰ CPPL, FDS ਤੇ ਦੋ ਤਿੰਨ ਕੰਪਨੀਆਂ ਹੈਗੀਆਂ, ਮੈਂ ਉਹਨਾਂ ਨਾਲ ਨਹੀਂ ਕੰਮ ਕਰਦਾ। ਤੇ UPS ਵੀ ਹੈ, fedex ਵੀ ਹੈ, DHL ਵੀ ਹੈ, ਦਿੱਲੀ ਕਿੰਗ ਸੈਲਫ ਦਾ ਸਰ। DHL ਦਾ ਬਹੁਤ ਰੇਟ ਘੱਟ ਆ ਜੀ, ਉਹ 'ਚ 550 ਰੁਪਈਆ ਰੇਟ ਆ ਜੀ ਉਹ 'ਚ ਕੈਨੇਡਾ ਨੂੰ ਸਮਾਨ ਭੇਜਣ ਦਾ। ਆਸਟ੍ਰੇਲੀਆ ਨੂੰ ਵੀ ਇੰਨਾ ਹੈਗਾ ਜੀ, ਬਸ ਉਹਦਾ ਟਾਈਮ ਵੱਧ ਲੱਗਦਾ ਜੀ, 10 ਤੋਂ 15 ਦਿਨ ਲੱਗਦੇ ਜੀ। ਉਹਦੇ ਵਿੱਚ ਬਾਹਰ 1 ਰੁਪਈਆ ਨਹੀਂ ਲੱਗਦਾ, ਕਸਟਮ ਨਹੀਂ ਲੱਗਦਾ ਸਰ। ਸਰ, ਇਦਾਂ ਨਾ ਵੀ ਜਿੱਦਾਂ ਜੇ ਕਿਸੇ ਦੀ ਮੈਰਿਜ ਆ, ਜੇ ਕਿਸੇ ਨੂੰ ਅਰਜੈਂਟ ਕੋਈ ਪੇਪਰ ਚਾਹੀਦਾ ਜਾਂ ਡਾਕੂਮੈਂਟ ਚਾਹੀਦਾ, ਉਹ DHL ਹੀ ਪ੍ਰੈਫਰੈਂਸ ਆ ਸਰ। ਉਹ DHL ਹੀ ਵਧੀਆ ਆ ਸਾਰਿਆਂ ਨਾਲੋਂ। ਪਹਿਲ ਅਸੀਂ DHL ਨੂੰ ਹੀ ਦੇਈਦੀ ਸਰ।